ਅੰਮ੍ਰਿਤਸਰ। ਮੁਸਕਾਨ ਵੂਮੈਨ ਵੈਲਫੇਅਰ ਸੋਸਾਇਟੀ ਵੱਲੋਂ ਔਰਤਾਂ ਨੂੰ ਆਤਮਨਿਰਭਰ ਬਣਾਉਣ ਅਤੇ ਸਮਾਜ ਦੀ ਸੇਵਾ ਲਈ ਇੱਕ ਸ਼ਲਾਘਾਯੋਗ ਮੁਹਿੰਮ ਸ਼ੁਰੂ ਕੀਤੀ ਗਈ ਹੈ। ਸੋਸਾਇਟੀ ਦੁਆਰਾ ਪੇਟ ਪੂਜਾ ਪ੍ਰੋਜੈਕਟ ਅਧੀਨ ਪੌਸ਼ਟਿਕ ਅਤੇ ਸਾਫ਼-ਸੁਥਰੇ ਫੂਡ ਪੈਕ ਬਾਕਸ ਤਿਆਰ ਕਰਕੇ ਗਰੀਬਾਂ ਅਤੇ ਲੰਗਰ ਸੇਵਾ ਲਈ ਮੁਹੱਈਆ ਕਰਵਾਏ ਜਾਂਦੇ ਹਨ। ਸੰਸਥਾ ਦਾ ਉਦੇਸ਼ ਹੈ ਉਹ ਲੋਕ ਜਿਨ੍ਹਾਂ ਲਈ ਕੋਈ ਨਹੀਂ, ਉਹਨਾਂ ਤੱਕ ਭੋਜਨ ਪਹੁੰਚਾਇਆ ਜਾਵੇ। ਪ੍ਰਬੰਧਕਾਂ ਦਾ ਕਹਿਣਾ ਹੈ ਕਿ ਅੰਨ ਦਾਨ ਸਭ ਤੋਂ ਵੱਡਾ ਦਾਨ ਹੈ ਅਤੇ ਇਸ ਕਾਰਜ ਨੂੰ ਮਿਲ ਕੇ ਸਮਾਜਿਕ ਜ਼ਿੰਮੇਵਾਰੀ ਸਮਝਦਿਆਂ ਅੱਗੇ ਵਧਾਇਆ ਜਾਣਾ ਚਾਹੀਦਾ ਹੈ। ਤਿਆਰ ਕੀਤੇ ਫੂਡ ਬਾਕਸਾਂ ਵਿੱਚ ਰਾਜਮਾ ਚਾਵਲ, ਕੜ੍ਹੀ ਚਾਵਲ, ਚਨੇ ਚਾਵਲ, ਦਾਲ ਚਾਵਲ, ਚਾਹ, ਸੂਪ, ਖੀਰ, ਹਲਵਾ ਆਦਿ ਜਿਹੇ ਸਵਾਦਿਸ਼ਟ ਅਤੇ ਪੌਸ਼ਟਿਕ ਭੋਜਨ ਸ਼ਾਮਲ ਹੁੰਦੇ ਹਨ। ਸੋਸਾਇਟੀ ਵੱਲੋਂ ਲੋਕਾਂ ਨੂੰ ਆਪਣੇ ਖਾਸ ਮੌਕਿਆਂ ਤੇ ਵੀ ਇਹ ਡੋਨੇਸ਼ਨ ਕਰਨ ਦੀ ਅਪੀਲ ਕੀਤੀ ਗਈ ਹੈ ਤਾਂ ਜੋ ਹਰ ਨਿਵਾਲਾ ਕਿਸੇ ਦੀ ਦੁਆ ਬਣ ਸਕੇ। ਫੂਡ ਬਾਕਸ ਆਰਡਰ ਲਈ ਸੰਪਰਕ ਨੰਬਰ ਸੱਤ ਨੌਂ ਅੱਠ ਛੇ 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 ਤਿੰਨ ਨੌਂ ਅੱਠ ਚਾਰ ਜਾਰੀ ਕੀਤਾ ਗਿਆ ਹੈ। ਇਹ ਉਪਰਾਲਾ ਨਾ ਕੇਵਲ ਭੁੱਖੇ ਪੇਟਾਂ ਨੂੰ ਰੋਟੀ ਮੁਹੱਈਆ ਕਰਦਾ ਹੈ, ਸਗੋਂ ਸਮਾਜ ਵਿੱਚ ਸੇਵਾ ਅਤੇ ਮਨੁੱਖਤਾ ਦਾ ਸੁਨੇਹਾ ਵੀ ਪਹੁੰਚਾਉਂਦਾ ਹੈ।
ਹਾਂਜੀ, ਨਮਸਕਾਰ ਜੀ। ਮੈਂ ਸਪਨਾ ਮਹਿਰਾ, ਪ੍ਰੈਜ਼ੀਡੈਂਟ, ਮੁਸਕਾਨ ਵੂਮਨ ਵੈਲਫੇਅਰ ਸੋਸਾਇਟੀ। ਅੱਜ ਅਸੀਂ ਔਰਤਾਂ ਦੁਆਰਾ ਔਰਤਾਂ ਨੂੰ ਆਤਮ ਨਿਰਭਰ ਬਣਾਉਣ ਦੇ ਲਈ ਉਪਰਾਲਾ ਕਰ ਰਹੇ ਹਾਂ, ਜਿਹੜਾ ਕਿ ਪ੍ਰੋਜੈਕਟ ਹੈ ਪੇਟ ਪੂਜਾ, ਜਿਸ ਵਿੱਚ ਅਸੀਂ ਔਰਤਾਂ ਨੂੰ, ਜੋ ਘਰੇਲੂ ਔਰਤਾਂ ਘਰ 'ਚ ਖਾਣਾ ਬਣਾਉਂਦੀਆਂ, ਵਧੀਆ ਸਵਾਦਿਸ਼ਟ ਖਾਣਾ ਬਣਾਉਂਦੀਆਂ, ਉਹਨਾਂ ਨੂੰ ਅਸੀਂ ਸਮਾਜ ਤੱਕ ਲੈ ਕੇ ਆਉਣਾ ਚਾਹੁੰਦੇ ਹਾਂ ਤਾਂ ਕਿ ਉਹਨਾਂ ਨੂੰ ਰੋਜ਼ਗਾਰ ਮਿਲੇ ਅਤੇ ਉਹ ਆਤਮ ਨਿਰਭਰ ਬਣਨ ਅਤੇ ਉਹਨਾਂ ਨੂੰ ਸਨਮਾਨ ਮਿਲੇ। ਇਹ ਐਕਚੁਅਲੀ ਸਾਡਾ ਆਪਣਾ ਬਿਜ਼ਨਸ ਵੀ ਹੈਗਾ ਡਰਾਈ ਫਰੂਟ ਦਾ। ਮੈਂ ਚਾਹੁੰਦੀ ਹਾਂ ਬਾਜ਼ਾਰ ਲੋਕਾਂ ਨੂੰ ਹੋਰ ਸਸਤਾ ਅਤੇ ਸਪਾਈਸਿਸ ਜਿਹੜੇ ਸਾਫ਼ ਸੁਥਰੇ, ਹੈਲਦੀ ਸਪਾਈਸੀ ਸਪਾਈਸਿਸ ਜਿਹੜੇ ਹੁੰਦੇ ਬਾਜ਼ਾਰ 'ਤੇ ਮਿਕਸ ਹੋਏ ਹੁੰਦੇ ਆ, ਅਸੀਂ ਉਹਨਾਂ ਨੂੰ ਵਿੱਚ ਯੂਜ਼ ਕਰਦੇ ਪਏ ਖਾਣੇ 'ਚ, ਕਿ ਅਸੀਂ ਉਹ ਵਾਲਾ ਸਵਾਦਿਸ਼ਟ ਖਾਣਾ ਨਾਲ ਦੇਈਏ ਅਤੇ ਉਹੀ ਡਰਾਈ ਫਰੂਟ ਵਗੈਰਾ ਕਿਸੇ ਨੇ ਅਗਰ ਪਰਚੇਜ਼ ਵੀ ਕਰਨਾ ਤਾਂ ਉਹ ਵੀ ਕਰਨ।
ਤੇ ਕਿਸ ਤਰ੍ਹਾਂ ਦੀ ਸਹੂਲਤ ਮਤਲਬ ਦਿੱਤੀ ਜਾਏਗੀ?
ਜਿਵੇਂ ਕਿ ਅਸੀਂ ਅੱਜ ਕੱਲ੍ਹ ਤੁਸੀਂ ਦੇਖ ਹੀ ਰਹੇ ਹੋ, ਲੰਗਰ ਦੀ ਬੜਾ ਡਿਮਾਂਡ ਚੱਲਦਾ, ਲੰਗਰ ਕੋਈ ਬਣਿਆ ਬਣਾਇਆ ਮਿਲ ਜੇ। ਸੋ ਅਸੀਂ ਸਾਡੀ ਟੀਮ ਪੂਰੀ ਅਸੀਂ ਉਹਨਾਂ ਨੂੰ ਲਗਾਇਆ, ਜਿਹਦੇ 'ਚ ਉਹ ਲੰਗਰ ਪ੍ਰੋਵਾਈਡ ਬਣਾਉਣਗੇ। ਜਿਸ ਤਰ੍ਹਾਂ ਕੋਈ ਔਡਰ ਦਿੰਦਾ, ਅੱਜ ਕੱਲ੍ਹ ਟਾਈਮ ਨਹੀਂ ਹੁੰਦਾ ਕਿਸੇ ਕੋਲ ਵੀ ਕਿ ਇੰਨਾ ਲੰਗਰ ਬਣਾਉਣਾ, ਹਲਵਾਈ ਬਿਠਾਉਣੇ, ਟੈਂਟ ਲਾਉਣੇ। ਜੋ ਸਾਨੂੰ ਔਡਰ ਦੇਣਗੇ, ਅਸੀਂ ਬੋਕਸਿਸ ਰੈਡੀ ਕਰਾਂਗੇ। ਉਹ ਅਲੱਗ ਅਲੱਗ ਰੇਟਸ ਹੈਗੇ ਨੇ, ਅਲੱਗ ਅਲੱਗ ਆਈਟਮਾਂ ਹੈਗੀਆਂ, ਜੋ ਕੋਈ ਕਹੇਗਾ ਉਸ ਤਰ੍ਹਾਂ ਦਾ ਬਣਾ ਕੇ ਅਸੀਂ ਪੈਕ ਕਰਕੇ ਉਹਨਾਂ ਨੂੰ ਉੱਥੇ ਪਹੁੰਚਾ ਦਾਂਗੇ। ਜੇਕਰ ਉਹ ਉੱਥੇ ਨਹੀਂ ਲਗਾਉਣਾ ਚਾਹੁੰਦੇ, ਸਾਡੀ ਜਗ੍ਹਾ 'ਤੇ ਆ ਕੇ ਵੀ ਲਗਵਾ ਸਕਦੇ ਲੰਗਰ। ਜੇ ਸਾਨੂੰ ਕਹਿਣਗੇ ਕਿ ਤੁਸੀਂ ਬਿਰਧ ਆਸ਼ਰਮ ਜਾਂ ਅੰਨ ਆਸ਼ਰਮ ਜਿੱਥੇ ਵੀ ਲਗਵਾਉਣਾ ਜਾਂ ਬੱਚਿਆਂ ਨੂੰ ਕਿਸੇ ਨੂੰ ਦੇਣਾ, ਉਹ ਵੀ ਅਸੀਂ ਆਪਣੇ ਵੱਲੋਂ ਸੇਵਾ ਨਿਭਾਵਾਂਗੇ।
ਕੀ ਮੈਸੇਜ ਦੇਣਾ ਚਾਹੁੰਦੇ?
ਮੈਸੇਜ ਮੈਂ ਇਹੀ ਦੇਣਾ ਚਾਹੁੰਦੀ ਹਾਂ ਸਮਾਜ ਨੂੰ ਕਿ ਦੇਖੋ ਜੀ, ਤੁਹਾਡੇ ਸਹਿਯੋਗ ਨਾਲ ਹੀ ਅੱਜ ਜੇ ਪੰਜ ਚਾਰ ਪੰਜ ਲੇਡੀਜ਼ ਨੂੰ ਰੋਜ਼ਗਾਰ ਮਿਲਿਆ, ਅਤੇ ਮੇਰੀ ਸੋਚ ਇਹੀ ਹੈ ਕਿ ਅਗਲੇ ਸਾਲ ਤੱਕ ਚਾਰ ਪੰਜ ਸੌ ਲੇਡੀਜ਼ ਨੂੰ ਅਸੀਂ ਰੋਜ਼ਗਾਰ ਦਈਏ। ਸੋ ਤੁਹਾਡਾ ਸਾਰਿਆਂ ਦਾ ਸਹਿਯੋਗ ਬਹੁਤ ਜ਼ਰੂਰੀ ਹੈ ਤਾਂ ਕਿ ਅਸੀਂ ਸਾਫ਼ ਸੁਥਰਾ ਸਵੱਛ ਖਾਣਾ ਤੁਹਾਨੂੰ ਦਈਏ।
ਇੱਕ ਮੈਂ ਹੋਰ ਵੀ ਦੱਸਣਾ ਚਾਹੁੰਦੀ ਹਾਂ, ਮੇਰੀ ਸੁਸਾਇਟੀ ਨੂੰ ਤਕਰੀਬਨ ਅੱਠ ਸਾਲ ਹੋ ਚੱਲੇ ਚਲਾਉਂਦੇ। ਅਸੀਂ ਇਸ ਨੂੰ ਜਿੰਨਾ ਹੋ ਸਕਦਾ ਮੈਂ ਆਪਣੇ ਵੱਲੋਂ ਜਾਂ ਮੇਰੀ ਟੀਮ ਵੱਲੋਂ ਅਸੀਂ ਸਹਿਯੋਗ ਕਰਦੇ ਆ ਰਹੇ ਹਾਂ। ਇਹਦੇ 'ਚ ਨਾ ਸਰਕਾਰ ਵੱਲੋਂ ਜਾਂ ਕਿਸੇ ਵੱਲੋਂ ਕੋਈ ਸਾਨੂੰ ਕੋਈ ਸਹਾਇਤਾ ਨਹੀਂ ਮਿਲੀ। ਸੋ ਮੈਂ ਆਪਣੀ ਟੀਮ ਦਾ ਵੀ ਬੜਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਹਮੇਸ਼ਾ ਨਾਲ ਮੇਰੇ ਰਹੇ ਆ, ਉਹਨਾਂ ਨੇ ਹਿੰਮਤ ਦਿੱਤੀ ਹੈ ਅਤੇ ਮੈਂ ਇੱਥੇ ਤੱਕ ਪਹੁੰਚੀ ਹਾਂ। ਸੋ ਇਹ ਜਿਹੜਾ ਕੰਮ ਹੈ, ਅਸੀਂ ਚਾਹੁੰਦੇ ਹਾਂ ਕਿ ਇਸ ਨੂੰ ਅਸੀਂ ਹਾਈ ਲੈਵਲ ਤੱਕ ਲੈ ਕੇ ਜਾਈਏ, ਤਾਂ ਕਿ ਮੇਰਾ ਜੋ ਸੁਪਨਾ ਹੈ ਲੇਡੀਜ਼ ਨੂੰ ਸ਼ੈਲਟਰ ਹੋਮ ਦੇਣ ਦਾ, ਸ਼ੈਲਟਰ ਹੋਮ ਵੀ ਬਣਾਈਏ, ਉੱਥੇ ਇਹ ਖਾਣਾ ਵੀ ਬਣਾਉਣ ਅਤੇ ਆਪਣਾ ਰਹਿਣ ਵੀ।
ਸਤਿ ਸ਼੍ਰੀ ਅਕਾਲ, ਨਮਸਤੇ ਸਾਰਿਆਂ ਨੂੰ। ਅੱਜ ਮੈਂ ਸ਼ਿਵਾਨੀ ਅਰੋੜਾ, ਐਡਵੋਕੇਟ, ਮੁਸਕਾਨ ਵੂਮੈਨ ਵੈਲਫੇਅਰ ਸੋਸਾਇਟੀ ਦੀ ਦੀ ਲੀਗਲ ਐਡਵਾਈਜ਼ਰ। ਅੱਜ ਨਿਆ ਸਾਡਾ ਨਿਆ ਵੈਂਚਰ ਸ਼ੁਰੂ ਹੋਇਆ ਹੈ ਪੇਟ ਪੂਜਾ, ਜੋ ਕਿ ਮੁਸਕਾਨ ਵੂਮੈਨ ਵੈਲਫੇਅਰ ਸੋਸਾਇਟੀ ਦੇ ਪ੍ਰੈਜ਼ੀਡੈਂਟ ਸਪਨਾ ਮਹਿਰਾ ਵੱਲੋਂ ਸ਼ੁਰੂ ਕੀਤਾ ਗਿਆ ਹੈ। ਇਹਦਾ ਮੇਨ ਜਿਹੜਾ ਮੋਟਿਵ ਹੈਗਾ, ਉਹ ਇਹੀ ਹੈਗਾ ਕਿ ਔਰਤਾਂ ਦੁਆਰਾ ਔਰਤਾਂ ਨੂੰ ਅੱਗੇ ਵਧਾਉਣ ਦਾ ਕੋਈ ਨਾ ਕੋਈ ਇੱਕ ਸਾ ਇੱਕ ਸਾਧਨ, ਜਰੀਆ ਕੋਈ ਕੀਤਾ ਜਾਵੇ ਜਨਰੇਟ। ਅੱਜ ਅਸੀਂ ਅੱਜ ਮੈਡਮ ਨੇ ਉਹੀ ਜਰੀਆ ਸ਼ੁਰੂਆਤ ਕੀਤੀ ਹੈ, ਜਿਹਦੇ 'ਚ ਕਿ ਔਰਤਾਂ ਨੂੰ ਇੱਕ ਵਿਜ਼ਨ ਦਿੱਤਾ ਗਿਆ ਕਿ ਤੁਸੀਂ ਅੱਗੇ ਵਧਣ ਦਾ ਕੋਈ ਨਾ ਕੋਈ ਪ੍ਰਯਾਸ ਕਰੀ ਜਾਓ, ਅਤੇ ਇਹ ਬਹੁਤ ਵਧੀਆ ਸਟਾਰਟ ਹੈਗਾ। ਹੁਣ ਅੱਗੇ ਜੇ ਸਾਨੂੰ ਕੋਈ ਫੰਡਸ ਜਾਂ ਫਿਰ ਕਿਸੇ ਵੀ ਤਰ੍ਹਾਂ ਦਾ ਕੁਛ ਵੀ ਪ੍ਰੋਵਾਈਡ ਹੋ ਜਾਏ ਤਾਂ ਅਸੀਂ ਔਰ ਹੋ ਔਰ ਹੋਰ ਵੀ ਔਰਤਾਂ ਨੂੰ ਹੋਰ ਪ੍ਰੋਵਾਈਡ ਕਰੀਏ ਕੋਈ ਨਾ ਕੋਈ ਬਿਜ਼ਨਸ ਓਪਰਚੁਨਿਟੀ। ਅਤੇ ਸਾਡੀ ਇਹੀ ਆ, ਇਹੀ ਸ਼ੁਭ ਮੌਕੇ 'ਤੇ ਇਹੀ ਸਾਡੀ ਦੁਆ ਹੈ ਕਿ ਇਹ ਬਹੁਤ ਵਧੀਆ ਅੱਗੇ ਚੱਲੇ ਅਤੇ ਹੋਰ ਵੀ ਔਰਤਾਂ ਨੂੰ ਬਹੁਤ ਸਾਰੇ ਓਪਰਚੁਨਿਟੀਜ਼ ਪ੍ਰੋਵਾਈਡ ਕੀਤੀਆਂ ਜਾਣ। ਇੱਕ ਕਥਨ ਹੈਗਾ, "Every woman who decides to start a business is just is not just launching her her idea", ਕਿ ਮਤਲਬ ਜੋ ਜਨਾਨੀ ਆਪਣਾ ਬਿਜ਼ਨਸ ਸਟਾਰਟ ਕਰਨ ਵਾਲੀ ਆ, ਉਹ ਸਿਰਫ ਇੱਕ ਆਈਡੀਆ ਨਹੀਂ ਆਈਡੀਆ ਨਹੀਂ ਲਾਂਚ ਕਰ ਰਹੀ, ਉਹ ਆਪਣੀ ਰੀਰਾਈਟ ਕਰ ਰਹੀ ਹੈ ਆਪਣਾ ਫਿਊਚਰ। ਬਟ ਸਾਡੇ ਪ੍ਰੈਜ਼ੀਡੈਂਟ ਸਪਨਾ ਦੀ, ਸਪਨਾ ਮਹਿਰਾ ਮੈਮ, ਉਹ ਆਪਣਾ ਫਿਊਚਰ ਨਹੀਂ ਰੀਰਾਈਟ ਕਰ ਰਹੇ, ਉਹ ਕੁੜੀਆਂ ਦਾ ਰੀਰਾਈਟ ਕਰ ਰਹੇ ਨੇ, ਜੋ ਦੁਖਿਆਰੀਆਂ ਹੈਗੀਆਂ ਨੇ, ਜੋ ਪੀੜਿਤ ਹੈਗੀਆਂ ਨੇ, ਉਹਨਾਂ ਨੂੰ ਅੱਗੇ ਸਾਧਨ ਪ੍ਰੋਵਾਈਡ ਕਰਕੇ ਉਹਨਾਂ ਦਾ ਫਿਊਚਰ ਰੀਰਾਈਟ ਕਰਦੇ ਐਂਡ ਸੱਚ ਅ ਬਹੁਤ ਇੰਸਪੀਰੇਸ਼ਨ ਵਾਲੇ काम कर रहे हैं मैम, और मैं यही दुआ करती हूँ कि यही काम हमारा कंटिन्यू रहे एन जी ओ के थ्रू और हम आगे और भी लोगों को प्रोवाइड करते रहें। Thank you.
ਨਮਸਤੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਸਪਨਾ ਮੈਡਮ ਦੇ ਨੇ ਐਨ ਜੀ ਓ ਦੇ ਨਾਲ ਜੁੜੀ ਹੋਈ ਹਾਂ। ਮੇਰਾ ਨਾਮ ਪੂਨਮ ਅਰੋੜਾ ਹੈ ਔਰ ਇਹ ਮੈਮ ਨੇ, ਸਪਨਾ ਮੈਡਮ ਨੇ ਬਹੁਤ ਵਧੀਆ ਉਪਰਾਲਾ ਕੀਤਾ ਵੈ ਵੀ ਔਰਤਾਂ ਨੂੰ, ਔਰਤਾਂ ਦੁਆਰਾ ਔਰਤਾਂ ਨੂੰ ਰੁਜ਼ਗਾਰ ਲਈ ਵਧੀਆ ਓਪਰਚੁਨਿਟੀਜ਼ ਦਿੱਤੀਆਂ ਜਾਣ, ਅਤੇ ਇਹ ਅਸੀਂ ਇਹੋ ਹੀ ਚਾਹੁੰਦੇ ਹਾਂ ਵੀ ਚਲੋ ਇਹ ਅੱਗੇ ਹੋਰ ਕੰਮ ਵਧੇ ਤਾਂ ਕਿ ਇਹ ਹੋਰ ਵੀ ਸਹੂਲਤਾਂ ਦੇ ਸਕਣ। Thank you.